ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਸ਼ੀਤਲਤਾ, ਸਵੱਛਤਾ ਤੇ ਜੀਵਨ ਦੀ ਸ਼ੁੱਧਤਾ ਦੇ ਪ੍ਰਤੀਕ ਮੰਨੇ ਜਾਣ ਵਾਲੀ ਮਾਤਾ ਸ਼ੀਤਲਾ ਨੂੰ ਸਮਰਪਿਤ ਸ਼ਾਨਦਾਰ ਧਾਰਮਿਕ nangal ਦੇ ਵਿੱਚ ਮੰਗਲਵਾਰ ਨੂੰ ਸ਼ਰਧਾ ਦੇ ਨਾਲ ਮਨਾਇਆ ਗਿਆ। ਇਹ ਪ੍ਰੋਗਰਾਮ nangal ਦੇ ਰੇਲਵੇ ਰੋਡ ਤੋਂ ਸ਼ਿਵ ਸ਼ਕਤੀ ਧਾਮ ਤੱਕ ਸ਼ਰਧਾ ਦੀ ਇੱਥੇ ਪੂਰਾ ਇਲਾਕਾ ਸਫਾਈ, ਸਜਾਵਟ ਅਤੇ ਅਧਿਆਤਮਿਕ ਊਰਜਾ ਦੇ ਨਾਲ ਭਰਿਆ ਹੋਇਆ ਸੀ। ਮਾਂ ਸ਼ੀਤਲਾ ਦੇ ਮੰਦਿਰ ਦੇ ਵਿੱਚ ਪੂਜਾ ਦੀ ਰਸਮ ਤੋਂ ਬਾਅਦ ਇੱਕ ਸ਼ਾਨਦਾਰ ਝੰਡਾ ਚੜਾਇਆ ਗਿਆ। ਇਸ ਮੌਕੇ ਪਟਿਆਲਾ ਤੋਂ ਆਏ ਹੋਏ ਪੰਜਾਬ ਦੇ ਪ੍ਰਸਿੱਧ ਗੁਰੂ ਪੰਡਿਤ ਬੀਰੂ ਨੇ ਸ਼ਰਧਾ ਦੇ ਨਾਲ ਪੂਜਾ ਕਰਨ ਤੋਂ ਬਾਅਦ ਝੰਡਾ ਲਹਿਰਾਉਣ ਦੀ ਰਸਮ ਨਿਭਾਈ। ਉਹਨਾਂ ਨੇ ਦੇਸ਼ ਦੇ ਪ੍ਰਸਿੱਧ ਜੋਤਸ਼ੀ ਡਾਕਟਰ ਅਰਚਨਾ ਨੂੰ ਪ੍ਰਬੰਧਕਾਂ ਵੱਲੋਂ ਫੁੱਲਾਂ ਦਾ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ। ਗੁਰੂ ਪੰਡਿਤ ਬੀਰੂ ਨੇ ਕਿਹਾ ਕਿ ਇਹ ਸਮਾਗਮ ਸ਼ਰਧਾਲੂਆਂ ਦੀ ਆਸਥਾ ਦੀ ਪ੍ਰੀਖਿਆ ਦਾ ਪ੍ਰਤੀਕ ਹੈ। ਜਦੋਂ ਸ਼ਰਧਾਲੂ ਆਪਣੀਆਂ ਇੱਛਾਵਾਂ ਦੀ ਪੂਰਤੀ ਤੋਂ ਬਾਅਦ ਨੰਗੇ ਪੈਰੀ ਅੱਗ ਤੇ ਤੁਰ ਕੇ ਮਾਂ ਦੇ ਪ੍ਰਤੀ ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰਦੇ ਹਨ, ਤਾਂ ਉਹ ਦ੍ਰਿਸ਼ ਦੇਖਣ ਵਾਲਿਆਂ ਨੂੰ ਵੀ ਹੈਰਾਨ ਕਰ ਦਿੰਦਾ ਹੈ। ਮੰਦਿਰ ਦੇ ਮੁਖੀ ਸ਼ੰਕਰ ਲਾਲ ਅਤੇ ਉਪ ਮੁਖੀ ਭਾਸਕਰ ਨੇ ਦੱਸਿਆ ਕਿ ਇਹ ਸਮਾਗਮ ਦੋ ਦਿਨ ਚੱਲੇਗਾ, ਜਿਸ ਦੇ ਵਿੱਚ ਮੁੱਖ ਆਕਰਸ਼ਣ ਅਗਨੀ ਯਾਤਰਾ, ਸ਼ਰਧਾਲੂਆਂ ਅੱਗ ਦੇ ਬਲਦੇ ਅੰਗਿਆਰਾਂ ਉੱਤੇ ਨੰਗੇ ਪੈਰੀ ਤੁਰ ਕੇ ਮਾਂ ਦੇ ਪ੍ਰਤੀ ਆਪਣੀ ਅਥਾਹ ਸ਼ਰਧਾ ਦਾ ਪ੍ਰਗਟਾਵਾ ਕਰਨਗੇ। ਦੁਪਹਿਰ ਵੇਲੇ ਲక్ష్ਮੀ ਨਾਰਾਇਣ ਮੰਦਿਰ ਤੋਂ ਸ਼ੁਰੂ ਹੋਏ ਜਲੂਸ ਵਿੱਚ ਕਈ ਅਲੌਕਿਕ ਦ੍ਰਿਸ਼ ਵੀ ਦਿਖਾਏ ਗਏ। ਕੁਝ ਸ਼ਰਧਾਲੂਆਂ ਨੇ ਆਪਣੇ ਜਵਿਆੜਿਆਂ ਤੋਂ ਇੱਕ ਲੰਬਾ ਤਰਸ਼ੂਲ ਕੱਢ ਕੇ ਮਾਂ ਦੀ ਪੂਜਾ ਕੀਤੀ, ਜਦੋਂ ਕਿ ਕੁਝ ਹੋਰ ਸ਼ਰਧਾਲੂਆਂ ਨੇ ਆਪਣੇ ਪਿੱਠ ਦੇ ਵਿੱਚ ਲੋਹੇ ਦੀਆਂ ਸੂਈਆਂ ਚੁਭੋ ਕੇ ਰਾਸ਼ਨ ਦੇ ਥੈਲੇ ਦੇ ਨਾਲ ਜੋੜ ਕੇ ਅਤੇ ਖਿੱਚ ਕੇ ਆਮ ਲੋਕਾਂ ਤੱਕ ਮਾਂ ਭਵਾਨੀ ਦੀ ਕਿਰਪਾ ਦਾ ਸੰਦੇਸ਼ ਪਹੁੰਚਾਇਆ। ਇਹ ਪ੍ਰੋਗਰਾਮ ਨਾ ਸਿਰਫ ਅਧਿਆਤਮਿਕਤਾ ਦੇ ਨਾਲ ਜੁੜਨ ਦਾ ਰਸਤਾ ਦਿਖਾਉਂਦਾ ਹੈ, ਸਗੋਂ ਇਹ ਵੀ ਪ੍ਰੇਰਿਤ ਕਰਦਾ ਹੈ ਕਿ ਮਾਂ ਭਵਾਨੀ ਹਮੇਸ਼ਾ ਹਰ ਸੱਚੇ ਭਗਤ ਉੱਤੇ ਆਪਣਾ ਆਸ਼ੀਰਵਾਦ ਬਣਾਈ ਰੱਖਦੀ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।